ਨਮਸਕਾਰ ਦੋਸਤੋ, ਤੁਹਾਡਾ ਸਵਾਗਤ ਹੈ ਸਾਡੇ ਚੈਨਲ 'ਤੇ। ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਕਿ ਕੰਮ ਵਿੱਚ ਆਉਣ ਵਾਲੀਆਂ ਵਿਘਨਾਂ ਨੂੰ ਦੂਰ ਕਿਵੇਂ ਕੀਤਾ ਜਾ ਸਕਦਾ ਹੈ। ਕੀ ਤੁਸੀਂ ਕਦੇ ਮਹਿਸੂਸ ਕੀਤਾ ਹੈ ਕਿ ਤੁਸੀਂ ਮਿਹਨਤ ਤਾਂ ਬਹੁਤ ਕਰ ਰਹੇ ਹੋ, ਪਰ ਫਿਰ ਵੀ ਕੰਮ ਵਿੱਚ ਸਫਲਤਾ ਨਹੀਂ ਮਿਲ ਰਹੀ? ਕਈ ਵਾਰ ਏਦਾਂ ਹੁੰਦਾ ਹੈ ਕਿ ਸਾਡੀ ਮਿਹਨਤ ਸਹੀ ਦਿਸ਼ਾ ਵਿੱਚ ਨਹੀਂ ਜਾ ਰਹੀ ਜਾਂ ਕੁਝ ਨਾ ਕੁਝ ਐਸਾ ਹੋ ਜਾਂਦਾ ਹੈ ਜੋ ਸਾਡੇ ਕੰਮ ਵਿੱਚ ਕੋਈ ਨਾ ਕੋਈ ਬਾਧਾ ਪੈ ਜਾਂਦੀ ਹੈ। ਅੱਜ ਅਸੀਂ ਤੁਹਾਨੂੰ ਕੁਝ ਆਸਾਨ, ਸਰਲ ਤੇ ਪ੍ਰਭਾਵਸ਼ਾਲੀ ਘਰੇਲੂ ਉਪਾਇਆਂ ਬਾਰੇ ਜਾਣੂ ਕਰਾਂਗੇ, ਤਾਂ ਜੋ ਤੁਹਾਡਾ ਕੰਮ ਵਿੱਚ ਆ ਰਹੀਆਂ ਬਾਧਾਵਾਂ ਜਾਂ ਕੰਮ ਬਣਦੇ ਬਣਦੇ ਰਹਿ ਜਾਂਦਾ ਹੈ, ਉਹ ਵਿਘਨ ਨੂੰ ਦੂਰ ਕਰ ਸਕੀਏ। ਸਭ ਤੋਂ ਪਹਿਲਾਂ ਆਓ ਜਾਣੀਏ ਕਿ ਕੰਮ ਵਿੱਚ ਵਿਘਨ ਆਉਣ ਦੇ ਮੁੱਖ ਕਾਰਨ ਕੀ ਹਨ। ਇਹਨਾਂ ਵਿੱਚ ਸਭ ਤੋਂ ਵੱਡਾ ਕਾਰਨ ਹੈ ਵਾਸਤੂ ਦੋਸ਼। ਜੇ ਤੁਹਾਡੇ ਘਰ ਜਾਂ ਦਫ਼ਤਰ ਵਿੱਚ ਵਾਸਤੂ ਦੀਆਂ ਗਲਤੀਆਂ ਹਨ, ਤਾਂ ਇਹ ਤੁਹਾਡੇ ਕੰਮ ਵਿੱਚ ਬਹੁਤ ਰੁਕਾਵਟਾਂ ਪੈਦਾ ਕਰ ਸਕਦੀਆਂ ਹਨ। ਇਸ ਨਾਲ ਨਕਾਰਾਤਮਕ ਸੋਚ ਅਤੇ ਨਕਾਰਾਤਮਕ ਲੋਕ ਵੀ ਤੁਹਾਡੇ ਕੰਮ ਵਿੱਚ ਵਾਧਾ ਪਾਉਂਦੇ ਹਨ। ਜਦੋਂ ਤੁਸੀਂ ਐਸੇ ਲੋਕਾਂ ਦੇ ਨਾਲ ਹੋ, ਤਾਂ ਉਹਨਾਂ ਦੀ ਨਕਾਰਾਤਮਕਤਾ ਤੁਹਾਡੇ ਮਨ ਵਿੱਚ ਆ ਸਕਦੀ ਹੈ। ਇਸ ਦੇ ਨਾਲ ਨਾਲ ਅਵਿਵਸਥਾ ਵੀ ਇੱਕ ਵੱਡਾ ਕਾਰਨ ਹੈ। ਜੇ ਤੁਹਾਡੇ ਕੰਮ ਕਰਨ ਦੀ ਜਗ੍ਹਾ ਸਾਫ਼ ਸੁਥਰੀ ਨਹੀਂ ਹੈ, ਤਾਂ ਇਹ ਮਾਨਸਿਕ ਤਣਾਅ ਵਿੱਚ ਵਾਧਾ ਕਰ ਸਕਦੀ ਹੈ। ਅੰਤ ਵਿੱਚ ਕਦੇ-ਕਦੇ ਮਾਨਸਿਕ ਉਦਾਸੀ ਵੀ ਵਿਘਨ ਦਾ ਕਾਰਨ ਬਣਦੀ ਹੈ। ਇਹਨਾਂ ਸਾਰੇ ਕਾਰਨਾਂ ਨੂੰ ਸਮਝ ਕੇ ਹੀ ਅਸੀਂ ਸਹੀ ਉਪਾਅ ਕਰ ਸਕਦੇ ਹਾਂ। ਹੁਣ ਅਸੀਂ ਕੁਝ ਸਧਾਰਨ ਘਰੇਲੂ ਉਪਾਅ ਬਾਰੇ ਗੱਲ ਕਰਾਂਗੇ। ਸਭ ਤੋਂ ਪਹਿਲਾਂ ਆਪਣੇ ਕੰਮ ਦੀ ਜਗ੍ਹਾ 'ਤੇ ਤਾਜ਼ੇ ਫੁੱਲ ਰੱਖੋ। ਤਾਜ਼ੇ ਫੁੱਲ ਸਕਾਰਾਤਮਕ ਊਰਜਾ ਲਿਆਉਂਦੇ ਹਨ। ਕਈ ਵਾਰ ਐਸਾ ਹੁੰਦਾ ਹੈ ਕਿ ਅਸੀਂ ਮਿਹਨਤ ਕਰਦੇ ਹਾਂ, ਪਰ ਸਾਡੇ ਕੰਮ ਵਿੱਚ ਲਗਾਤਾਰ ਵਿਘਨ ਆਉਂਦੇ ਰਹਿੰਦੇ ਹਨ। ਇਹ ਵਿਘਨ ਸਾਨੂੰ ਮਾਨਸਿਕ ਤਣਾਅ ਦੇ ਨਾਲ-ਨਾਲ ਸਾਡੀ ਤਰੱਕੀ ਵਿੱਚ ਰੁਕਾਵਟ ਪਾਉਂਦੇ ਹਨ।
ਕੀ ਤੁਸੀਂ ਕਦੇ ਸੋਚਿਆ ਹੈ ਕਿ ਇਹ ਵਿਘਨ ਕਿਉਂ ਆਉਂਦੇ ਹਨ? ਕਈ ਵਾਰ ਸਾਡੇ ਆਸ-ਪਾਸ ਦੀ ਨਕਾਰਾਤਮਕ ਊਰਜਾ, ਵਾਸਤੂ ਦੋਸ਼ ਜਾਂ ਫਿਰ ਸਾਡੇ ਆਪਣੇ ਮਨ ਦੀ ਨਕਾਰਾਤਮਕਤਾ ਦੇ ਕਾਰਨ ਹੁੰਦੇ ਹਨ। ਅੱਜ ਅਸੀਂ ਇਸ ਵੀਡੀਓ ਵਿੱਚ ਕੁਝ ਬਹੁਤ ਹੀ ਪ੍ਰਭਾਵਸ਼ਾਲੀ ਉਪਾਅ ਬਾਰੇ ਗੱਲ ਕਰਾਂਗੇ, ਜੋ ਤੁਹਾਨੂੰ ਇਹਨਾਂ ਵਿਘਨਾਂ ਤੋਂ ਮੁਕਤੀ ਦਿਲਾਉਣ ਵਿੱਚ ਮਦਦ ਕਰ ਸਕਦੇ ਹਨ ਅਤੇ ਤੁਹਾਡੇ ਕੰਮ ਵਿੱਚ ਸਫਲਤਾ, ਤੁਹਾਡੀ ਤਰੱਕੀ ਦੇ ਰਾਹ ਵੱਲ ਲੈ ਕੇ ਜਾ ਸਕਦੇ ਹਨ। ਉਪਾਅ ਨੰਬਰ 1, ਸਕਾਰਾਤਮਕ ਊਰਜਾ ਦਾ ਸੰਚਾਰ। ਆਪਣੇ ਕੰਮ ਦੇ ਸਥਾਨ 'ਤੇ ਤਾਜ਼ੇ ਫੁੱਲ ਰੱਖਣਾ ਇੱਕ ਬਹੁਤ ਹੀ ਆਸਾਨ ਤੇ ਪ੍ਰਭਾਵਸ਼ਾਲੀ ਉਪਾਅ ਹੈ। ਤਾਜ਼ੇ ਫੁੱਲ ਨਾ ਸਿਰਫ ਤੁਹਾਡੇ ਮਨ ਨੂੰ ਤੇ ਵਾਤਾਵਰਨ ਨੂੰ ਵੀ ਖੁਸ਼ਨੁਮਾ ਬਣਾਉਂਦੇ ਹਨ, ਬਲਕਿ ਇਹ ਸਕਾਰਾਤਮਕ ਊਰਜਾ ਦਾ ਸੰਚਾਰ ਵੀ ਕਰਦੇ ਹਨ। ਇਸ ਨਾਲ ਤੁਹਾਡੀ ਮਾਨਸਿਕ ਸਥਿਤੀ ਬਿਹਤਰ ਹੁੰਦੀ ਹੈ ਅਤੇ ਕੰਮ ਵਿੱਚ ਰੁਕਾਵਟਾਂ ਦੂਰ ਹੁੰਦੀਆਂ ਹਨ। ਜਦੋਂ ਤੁਸੀਂ ਕੰਮ ਕਰ ਰਹੇ ਹੋ ਤਾਂ ਆਪਣੇ ਡੈਸਕ 'ਤੇ ਤਾਜ਼ੇ ਫੁੱਲ ਰੱਖਣਾ ਨਾ ਭੁੱਲੋ। ਇਹ ਤੁਹਾਡੇ ਮਨ ਨੂੰ ਤਾਜ਼ਗੀ ਅਤੇ ਪ੍ਰੇਰਨਾ ਦਿੰਦੇ ਹਨ। ਉਪਾਅ ਨੰਬਰ 2, ਨਿੰਬੂ ਅਤੇ ਮਿਰਚਾਂ ਦਾ ਉਪਾਅ। ਆਪਣੇ ਕੰਮ ਦੇ ਸਥਾਨ 'ਤੇ ਨਿੰਬੂ ਅਤੇ ਮਿਰਚਾਂ ਰੱਖਣਾ ਵੀ ਇੱਕ ਪ੍ਰਾਚੀਨ ਉਪਾਅ ਹੈ। ਇਸ ਨੂੰ ਨਕਾਰਾਤਮਕ ਊਰਜਾ ਤੋਂ ਬਚਣ ਲਈ ਰੱਖਿਆ ਜਾਂਦਾ ਹੈ। ਨਿੰਬੂ ਅਤੇ ਮਿਰਚਾਂ ਦਾ ਇੱਕ ਗੁੱਛਾ ਤੁਹਾਡੇ ਦਰਵਾਜ਼ੇ 'ਤੇ ਜਾਂ ਡੈਸਕ 'ਤੇ ਰੱਖਣ ਨਾਲ ਨਕਾਰਾਤਮਕ ਊਰਜਾ ਦੂਰ ਹੁੰਦੀ ਹੈ ਅਤੇ ਤੁਹਾਡੇ ਕੰਮ ਵਿੱਚ ਵਿਘਨ ਨਹੀਂ ਆਉਂਦੇ। ਇਹ ਉਪਾਅ ਬਹੁਤ ਆਸਾਨ ਹੈ ਤੇ ਤੁਸੀਂ ਇਸ ਨੂੰ ਆਪਣੇ ਦਫ਼ਤਰ ਤੇ ਘਰ ਵਿੱਚ ਆਸਾਨੀ ਨਾਲ ਕਰ ਸਕਦੇ ਹੋ। ਉਪਾਅ ਨੰਬਰ 3, ਤੜਕੇ ਉੱਠ ਕੇ ਪ੍ਰਾਰਥਨਾ ਤੇ ਧਿਆਨ ਕਰਨਾ। ਹਰ ਸਵੇਰੇ 5 ਮਿੰਟ ਪ੍ਰਾਰਥਨਾ ਤੇ ਧਿਆਨ ਕਰਨ ਨਾਲ ਤੁਹਾਡਾ ਮਾਨਸਿਕ ਤਣਾਅ ਵਿੱਚ ਕਮੀ ਆਉਂਦੀ ਹੈ ਅਤੇ ਦਿਨ ਦੀ ਸ਼ੁਰੂਆਤ ਸਕਾਰਾਤਮਕਤਾ ਦੇ ਨਾਲ ਹੁੰਦੀ ਹੈ। ਪ੍ਰਾਰਥਨਾ ਕਰਨ ਨਾਲ ਤੁਸੀਂ ਆਪਣੀ ਊਰਜਾ ਨੂੰ ਸਹੀ ਦਿਸ਼ਾ ਵਿੱਚ ਲਾਉਂਦੇ ਹੋ ਅਤੇ ਧਿਆਨ ਕਰਨ ਨਾਲ ਤੁਹਾਡਾ ਮਨ ਕੇਂਦਰਿਤ ਹੁੰਦਾ ਹੈ।
ਇਹ ਇੱਕ ਸਧਾਰਨ ਉਪਾਅ ਹੈ, ਪਰ ਇਸ ਦਾ ਪ੍ਰਭਾਵ ਬਹੁਤ ਗਹਿਰਾ ਹੈ। ਉਪਾਅ ਨੰਬਰ 4, ਕਾਰਜ ਸਥਲ ਦੀ ਸਾਫ਼ ਸਫਾਈ। ਆਪਣੇ ਕਾਰਜ ਸਥਲ ਨੂੰ ਹਮੇਸ਼ਾ ਸਾਫ਼ ਸੁਥਰਾ ਰੱਖਣਾ ਬਹੁਤ ਜ਼ਰੂਰੀ ਹੈ। ਅਵਿਵਸਥਾ ਤੁਹਾਡੇ ਮਨ ਨੂੰ ਭਟਕਾਉਂਦੀ ਹੈ ਅਤੇ ਕੰਮ ਵਿੱਚ ਵਿਘਨ ਪੈਦਾ ਕਰਦੀ ਹੈ। ਨਿਯਮਤ ਤੌਰ 'ਤੇ ਆਪਣੇ ਕਾਰਜ ਖੇਤਰ ਦੀ ਸਫਾਈ ਕਰੋ ਤੇ ਉਸ ਨੂੰ ਵਿਵਸਥਿਤ ਰੱਖੋ। ਇਹ ਨਾ ਸਿਰਫ ਤੁਹਾਡੀ ਉਤਪਾਦਕਤਾ ਨੂੰ ਵਧਾਏਗਾ, ਬਲਕਿ ਮਾਨਸਿਕ ਸ਼ਾਂਤੀ ਵੀ ਪ੍ਰਦਾਨ ਕਰੇਗਾ। ਉਪਾਅ ਨੰਬਰ 5, ਸਕਾਰਾਤਮਕ ਸੋਚ ਵਿਕਸਿਤ ਕਰੋ। ਆਪਣੇ ਵਿਚਾਰਾਂ ਨੂੰ ਸਕਾਰਾਤਮਕ ਰੱਖਣਾ ਵੀ ਬਹੁਤ ਜ਼ਰੂਰੀ ਹੈ। ਨਕਾਰਾਤਮਕ ਵਿਚਾਰ ਨਾਲ ਤੁਹਾਡੇ ਮਨੋਬਲ ਝੁਕਦਾ ਹੈ ਅਤੇ ਕੰਮ ਵਿੱਚ ਵਿਘਨ ਆਉਂਦੇ ਹਨ। ਇਸ ਲਈ ਹਰ ਦਿਨ ਆਪਣੇ ਆਪ ਨਾਲ ਸਕਾਰਾਤਮਕ ਗੱਲਾਂ ਕਰੋ ਅਤੇ ਸੋਚੋ ਕਿ ਤੁਸੀਂ ਆਪਣੀ ਮਿਹਨਤ ਨਾਲ ਸਫਲ ਹੋ ਸਕਦੇ ਹੋ। ਮੈਂ ਕਰ ਸਕਦਾ ਹਾਂ ਵਰਗੀਆਂ ਸੋਚਾਂ ਨੂੰ ਵਿਕਸਿਤ ਕਰੋ। ਇਹ ਛੋਟੇ-ਛੋਟੇ ਕਦਮ ਤੁਹਾਡੇ ਲਈ ਵੱਡੇ ਬਦਲਾਅ ਲਿਆ ਸਕਦੇ ਹਨ। ਅੱਜ ਅਸੀਂ ਕੰਮ ਵਿੱਚ ਵਿਘਨਾਂ ਨੂੰ ਦੂਰ ਕਰਨ ਦੇ ਕੁਝ ਆਸਾਨ ਉਪਾਅ ਬਾਰੇ ਗੱਲ ਕੀਤੀ ਹੈ। ਇਹਨਾਂ ਉਪਾਆਂ ਨੂੰ ਆਪਣੇ ਜੀਵਨ ਵਿੱਚ ਸ਼ਾਮਿਲ ਕਰਕੇ ਦੇਖੋ, ਤੁਹਾਨੂੰ ਸਕਾਰਾਤਮਕ ਨਤੀਜੇ ਜ਼ਰੂਰ ਮਿਲਣਗੇ। ਜੇ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਵੇ ਤੇ ਲਾਈਕ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ।